Deg Tegh Fateh.
Deg ਨਹੀਂ ਹੈ, Dego
Dego Tego Fateh.
Tego Fateh ਦਊਗਾ Teg, Dego ਹੁੰਦੀ ਆ ਦਊਗਾ।
ਇਹਦਾ ਕੀ ਅਰਥ ਹੈ? ਠੀਕ ਹੈ।
Teg Teg ਨੂੰ, ਤਲਵਾਰ ਨੂੰ, ਬੁੱਧ ਨੂੰ, ਵਿਵੇਕ ਬੁੱਧੀ ਨੂੰ Fateh ਤਾਂ ਜਿੱਤਿਆ ਜਾਊਗਾ ਮਨ, ਇਹ ਅਰਥ ਹੈ ਇਹਦਾ।
ਦਊਗਾ ਵਿਵੇਕ ਬੁੱਧੀ ਨੂੰ ਤਾਂ ਜਿੱਤਿਆ ਜਾਊਗਾ ਮਨ।
ਤਾਂ ਜਿੱਤਿਆ ਜਾਊਗਾ ਮਨ, ਇਹ ਪਰਮੇਸ਼ਰ ਦੀ ਬੁੱਧੀ ਹੈ, ਉਹ ਆਪਣੀ ਬੁੱਧ ਦਊਗਾ ਤਾਂ ਮਨ ਜਿੱਤਿਆ ਜਾਊਗਾ, ਵਰਨਾ ਮਨ ਨਹੀਂ ਜਿੱਤਣਾ।
ਠੀਕ ਹੈ, ਉਹ Dego
Fateh ਪਈ, Fateh ਕਾਹਦਾ? Fateh ਪਈ ਮਨ ਜੀਤ। ਜੇ Teg ਮਿਲੂਗੀ, ਗਿਆਨ ਖੜਗ ਮਿਲੂ ਤਾਂ ਮਨ ਜਿੱਤਿਆ ਜਾਊ। ਗਿਆਨ ਖੜਗ ਬਿਨਾਂ ਮਨ ਨਾਲ ਲੜਿਆ ਨਹੀਂ ਜਾ ਸਕਦਾ। ਗਿਆਨ ਖੜਗ ਲੈ ਮਨ ਸਿਓ ਲੂਜੈ। Tego ਦਊਗਾ, ਆਪਣੇ ਕੋਲ ਤਾਂ ਹੈ ਨਹੀਂ, ਇਹ ਤਾਂ ਇਹ ਤਾਂ ਪਰਮੇਸ਼ਰ ਦੀ ਮੱਤ ਹੈ।
ਠੀਕ ਠੀਕ ਹੈ ਜੀ।
ਵਿਵੇਕ ਬੁੱਧ ਸਤਿਗੁਰ ਤੇ ਪਾਈ, ਸਤਿਗੁਰ ਤੇ ਪਾਈ ਹੈ, ਆਪਣੇ ਕੋਲ ਤਾਂ ਹੈ ਨਹੀਂ ਸੀ। ਤੇ ਦਊਗਾ ਤਾਂ Fateh ਹੋਊਗੀ, ਵਰਨਾ ਨਹੀਂ Fateh ਹੋਣੀ। ਜਿਹੜੇ ਮਾਲਾ ਫੇਰਦੇ ਨੇ ਆਪਣੇ ਆਪੇ Fateh ਕਰਨ ਨੂੰ ਫਿਰਦੇ ਨੇ ਮੈਨੂੰ, ਉਹਨਾਂ ਤੇ ਤਾਂ ਹੀ ਨਹੀਂ Fateh ਹੋਇਆ। ਗੁਰਮੁਖਾਂ ਨੇ ਉਹਨੂੰ ਕਿਹਾ ਵੀ ਮੈਨੂੰ ਆਪਣੀ ਗਿਆਨ ਖੜਗ ਦੇ, ਆਪਣੀ ਬੁੱਧ ਦੇ, ਦੇਜੈ ਬੁੱਧ ਵਿਵੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੈ ਬੁੱਧ ਵਿਵੇਕਾ।
ਠੀਕ
ਜਾਂ ਵਿਵੇਕ ਬੁੱਧ ਮੰਨੀ ਤਾਂ ਮਨ ਮੰਨੇ, ਮੰਗੀ ਜਾਂ ਵਿਵੇਕ ਬੁੱਧ ਮਿਲੀ ਤਾਂ ਮਨ ਜਿੱਤਿਆ ਗਿਆ, ਕਿਸੇ ਦਾ ਮਨ ਨਹੀਂ ਜਿੱਤਿਆ ਗਿਆ। ਨਹੀਂ ਤਾਂ ਪਾਠ ਪੜ੍ਹੇ ਔਰ ਵੇਦ ਪਤਿਆਰਿਓ ਨਿਬਲ ਭਜੰਗ ਵਿਸਾਧੇ, ਪੰਜ ਜਨਾਂ ਸੇ ਸੰਗ ਨੇ ਛੁੱਟ ਕੇ ਅਧਕ ਅਹੰ ਬੁੱਧ ਵਾਧੇ।
ਠੀਕ ਠੀਕ ਹੈ ਜੀ, ਠੀਕ ਹੈ।
ਇਹ ਵੀ ਤਰਨਾ ਚਾਹੀਏ, ਇਹ ਵਿਧੀਆਂ ਨਾਲ ਤਰਿਆ ਨਹੀਂ ਜਾ ਸਕਦਾ ਭਵ ਸਾਗਰ, ਤਰਿਆ ਹੀ ਨਹੀਂ ਜਾ ਸਕਦਾ। ਮੈਂ ਕੀ ਇਹ ਕਰਮਾਂ ਅਨੇਕਾਂ, ਮੈਂ ਖੁਦ ਇਹ ਅਨੇਕ ਕਰਮ ਕਰਕੇ ਦੇਖ ਲੈ, ਨਹੀਂ ਤਰਿਆ ਜਾ ਸਕਦਾ। ਮੈਂ ਪ੍ਰੈਕਟੀਕਲ ਕੀਤਾ ਹੋਇਆ, ਐਵੇਂ ਨਹੀਂ ਕਹਿ ਰਿਹਾ ਮੈਂ, ਪੰਜਵੇਂ ਪਾਤਸ਼ਾਹ ਕਹਿ ਰਹੇ ਨੇ।
ਓਕੇ।
ਮੈਂ ਕੀਏ ਕਰਮ ਅਨੇਕਾਂ, ਮੈਂ ਅਨੇਕਾਂ ਕਰਮ ਕਰਕੇ ਦੇਖ ਲੈਣੇ, ਨਹੀਂ ਹੋ ਸਕਦਾ ਇਹ। ਹਰ ਪਰਿਓ ਸੁਆਮੀ ਕੇ ਦੁਆਰੇ ਦੀਜੈ ਬੁੱਧ ਵਿਵੇਕਾ। ਹੁਣ ਵਿਵੇਕ ਬੁੱਧੀ ਮੰਗੀ ਹੈ ਸੁਆਮੀ ਦੇ ਦੁਆਰੇ ਤੇ ਹਾਰ ਗਿਆ ਮੈਂ ਕਰ ਕਰ, ਉਹੀ Teg ਹੈ।
ਠੀਕ ਹੈ, ਉਹੀ Teg ਹੈ।
ਦਊਗਾ Teg ਤਾਂ ਹੋਊਗੀ Fateh. ਹਾਰ ਪਰਿਓ ਸੁਆਮੀ ਕੇ ਦੁਆਰੇ, ਮੈਂ ਤਾਂ ਹਾਰ ਪਰਿਓ ਸੁਆਮੀ ਕੇ ਦੁਆਰੇ। ਹੁਣ ਦਊਗਾ Teg ਤਾਂ ਹੋਊਗੀ Fateh, ਦੀਜੈ ਬੁੱਧ ਵਿਵੇਕਾ।
ਅੱਛਾ, ਠੀਕ ਹੈ ਜੀ।
ਦਊਗਾ ਤਾਂ ਨਹੀਂ ਹੈ, ਮੰਗੀ ਹੈ,
ਠੀਕ ਹੈ, ਠੀਕ ਹੈ।
ਹੁਣ Fateh ਤਾਂ ਮਿਲਣ ਵਾਲਾ ਹੈ ਨਾ, ਦਊਗਾ ਤਾਂ Fateh ਹੋਊਗੀ। ਤੁਰਕੀ ਬਾਣੀ ਪਰ ਆਊਗੀ, ਵਿਵੇਕ ਬੁੱਧੀ ਤੁਰਕੀ ਬਾਣੀ। ਸ਼ਬਦ Guru ਪ੍ਰਗਟ ਹੋਊਗਾ ਤਾਂ Fateh ਹੋਊਗੀ, ਪਰ ਜਿੱਤਿਆ ਜਾਊਗਾ, ਵਰਨਾ ਤਾਂ ਪਰ ਜਿੱਤਿਆ ਨਹੀਂ ਜਾਣਾ।